ਬ੍ਰੀਫ ਕਰਦੋ ਜੀ ਅੱਜ ਅਸੀਂ ਪ੍ਰੈਸ ਕਲੱਬ ਦੇ ਵਿੱਚ ਡਿਬੇਟਿੰਗ ਹੋ ਰਿਹਾ ਦਾ ਜਿਹੜੇ ਪੀੜਕ ਬੁਲਵਾਰ ਨੇ ਫਲੋਰ ਥਾਣੇ ਦੇ ਜਿਹੜੇ ਇੱਕ ਦੁਸ਼ਟ ਆਤਮਾ ਊਸ਼ਣ ਕੁਮਾਰ ਨੇ ਜਿਸ ਲੜਕੀ ਦੇ ਨਾਲ 14 ਸਾਲ ਦੀ ਬੇਟੀ ਦੇ ਨਾਲ ਕਿਸੇ ਲੜਕੇ ਨੇ ਰੇਪ ਕੀਤਾ 23 ਅੱਠ ਨੂੰ ਇਹ ਘਟਨਾ ਹੋਈ ਆ ਪੰਜ ਤਿੰਨ ਇੱਕ ਡੇਢ ਮਹੀਨਾ ਤੱਕ ਉਹਨੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਉਲਟਾ ਉਸਦੀ ਮਾਂ ਦੇ ਨਾਲ ਟਿੱਕੀ ਦੇਤੀ ਨੂੰ ਉਹਦੀ ਬਗੈਰ ਮਰਜ਼ੀ ਤੋਂ ਉਹਦੇ ਗੁਪਤੰਗਾ ਨੂੰ ਹੱਥ ਲਗਾਣਾ ਉਹਦੇ ਨਾਲ ਗਲਤ ਗੱਲਾਂ ਕਰਨੀਆਂ ਉਹਦੀ ਮਾਂ ਨੂੰ ਬਾਰ-ਬਾਰ ਫੋਨ ਕਰਤੇ ਕਈ ਤਰ੍ਹਾਂ ਦੀਆਂ ਗੰਦੀਆਂ ਗੱਲਾਂ ਜਿਹੜੀਆਂ ਗੱਲਾਂ ਬਿਆਨਾਂ 'ਚ ਦੱਸੀਆਂ ਨਹੀਂ ਜਾ ਸਕਦੀਆਂ ਉਹ ਗੱਲਾਂ ਕਰਨੀਆਂ ਤੋਂ ਮੇਰੇ ਪਾਸ ਆ ਇੱਕ ਦਿਨ ਲਈ ਆ ਰਾਤ ਨੂੰ ਆ ਅਸਲ ਵਿੱਚ ਕਈ ਘਟਨਾਵਾਂ ਉਹਨੇ ਕੀਤੀਆਂ ਉਹਨਾਂ ਦੀ ਲੜਾਈ ਜਿਹੜੀ ਆ ਉੱਥੇ ਤੇ ਲੋਕ ਇਨਸਾਫ ਪਾਰਟੀ ਜਰਨੈਲ ਸਿੰਘ ਜੀ ਸ਼੍ਰੀ ਰਾਮ ਸਿੰਘ ਜੀ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਲੜ ਰਹੇ ਸੀ ਉਸ ਤੋਂ ਬਾਅਦ ਇੱਕ ਨਵੀਂ ਘਟਨਾ ਆ ਗਈ ਫਲੋਰ ਦੇ ਥਾਣੇ ਦੇ ਨਾਲ ਦੇ ਹੋਰ ਨਾਲ ਦੇ ਪਿੰਡ ਦੀ ਉਹਨਾਂ ਦੀ ਵੀ ਬੇਟੀ ਨੂੰ ਬੇਟੀ ਦੀ ਮਾਂ ਨੂੰ ਇਹਨੇ ਬਹੁਤ ਜ਼ਿਆਦਾ ਟਰਾਂਚਰ ਕੀਤਾ ਉਹ ਆਤਮ ਹੱਤਿਆ ਕਰਨ ਨੂੰ ਪਰਿਵਾਰ ਜਿਹੜਾ ਮਜਬੂਰ ਹੋ ਗਿਆ ਕਿ ਤੁਸੀਂ ਥਾਣੇ ਆਓ ਉਹਨਾਂ ਦੀ ਬੇਟੀ ਨੂੰ ਇਹਨੇ ਬਾਰ-ਬਾਰ ਬੁਲਾਣਾ ਕਈ ਤਰ੍ਹਾਂ ਦੀਆਂ ਗੰਦੀਆਂ ਵੀਡੀਓ ਆਡੀਓ ਉਹਨਾਂ ਦੇ ਕੋਲ ਜਿਹੜੀਆਂ ਮੈਂ ਸਮਝ ਨਾ ਜਿਹੜੇ ਮਾਨਯੋਗ ਐਸਐਸਪੀ ਦਿਹਾਤੀ ਨੇ ਬਿਰਕ ਸਾਹਿਬ ਉਹ ਕੁਸ਼ਨ ਕੁਮਾਰ ਦੀ ਜਿਹੜੀ ਹੈ ਪੂਰੀ ਸ਼ਹਿਰ ਦੇ ਰਹੇ ਨੇ ਉਹਦੀ ਮਦਦ ਕਰ ਰਹੇ ਨੇ 23 8 ਦਾ ਮਾਮਲਾ ਹੋਵੇ 1.5 ਮਹੀਨੇ ਤੱਕ ਉਹਦਾ ਮੈਡੀਕਲ ਨਹੀਂ ਕਰਾਇਆ ਜਲੰਧਰ ਦੇ ਵਿੱਚੋਂ ਸਸਪੈਂਡ ਸੀ ਆਈਪੀਐਸ ਅਧਿਕਾਰੀ ਸਤਕਾਰਯੋਗ ਧਨਪ੍ਰੀਤ ਕੋਰ ਭੈਂਜੀ ਹੋਣਾ ਨੇ ਉਹਨੂੰ ਜਲੰਧਰੋ 7 ਨੰਬਰ ਥਾਣੇੋਂ ਸਸਪੈਂਡ ਕੀਤਾ ਉਹ ਬਹਾਲ ਕਿਦੋਂ ਹੋ ਗਿਆ ਜ਼ਿਲ੍ਹਾ ਕਿਦੋਂ ਚੇਂਜ ਹੋ ਗਿਆ ਤੇ ਸਭ ਤੋਂ ਵੱਡੇ ਥਾਣੇ ਦੇ ਵਿੱਚ ਉਹਨੂੰ ਐਸਐਚਓ ਲਾ ਦਿੱਤਾ ਜੇ ਐਸਐਚਓ ਵੀ ਲਗਾਇਆ ਇਹ ਜਿਹੜੀਆਂ ਘਟਨਾਵਾਂ ਹੋਈਆਂ ਨੇ ਅੰਨਾ ਮੀਡੀਆ ਨੇ ਇਹਨੂੰ ਪ੍ਰਚਲਿਤ ਕੀਤਾ ਉਸ ਐਸਐਸਪੀ ਨੇ ਕੋਈ ਐਕਸ਼ਨ ਨਹੀਂ ਲਿਆ ਐਕਸ਼ਨ ਉਦੋਂ ਆਇਆ ਇਹ ਜੋ ਪੰਜਾਬ ਰਾਜ ਮਹਿਲਾ ਕਮਿਸ਼ਨ ਤੇ ਪੰਜਾਬ ਰਾਜ ਬਾਲ ਵਿਕਾਸ ਜਿਹੜਾ ਕਮਿਸ਼ਨ ਆ ਉਹਨਾਂ ਨੇ ਸੂਬਾ ਮੋਟੋ ਲਿਆ ਮੀਡੀਆ ਦੇ ਵਿੱਚ ਗੱਲ ਆਈ ਅਸੀਂ ਜਾ ਕੇ ਕੋਸ਼ਿਸ਼ ਕੀਤੀ ਤਿੰਨ ਤਿੰਨ ਚਾਰ ਚਾਰ ਲੜਕੀਆਂ ਜਿਹੜੀਆਂ ਆ ਸਾਹਮਣੇ ਆਈਆਂ ਫਿਰ ਵੀ ਜਿਹੜੀ ਹੈ ਪੋਸਟ ਕੋ ਨਹੀਂ ਲਗਾਏਗੀ ਕੀ ਲੱਗਦਾ ਹੈ ਕਿ ਜਿਹੜਾ ਭੂਸ਼ਣ ਕੁਮਾਰ ਐਸਐਚਓ ਹੈ ਉਹ ਕਿਤੇ ਨਾ ਕਿਤੇ ਕੁੜੀਆਂ ਵੀ ਅਫਸਰਾਂ ਨੂੰ ਸਪਲਾਈ ਕਰਦਾ ਹੋਵੇ ਜਾਂ ਪੈਸੇ ਦਿੰਦਾ ਹੋਵੇ ਇਸ ਕਰਕੇ ਨਹੀਂ ਕਾਰਵਾਈ ਹੋ ਰਹੀ ਨਹੀਂ ਦੇਖੋ ਮੈਂ ਇਹ ਗੱਲ ਦੇ ਮੈਂ ਨਹੀਂ ਕਹਿ ਸਕਦਾ ਵੀ ਉਹ ਕਿਸੇ ਨੂੰ ਸਪਲਾਈ ਕਰਦਾ ਜਾਂ ਨਹੀਂ ਕਰਦਾ ਇਹ ਤਾਂ ਭੂਸ਼ਣ ਕੁਮਾਰ ਨੂੰ ਇੰਟਰੋਗੇਸ਼ਨ ਕਰਨੀ ਚਾਹੀਦੀ ਹੈ ਭੂਸ਼ਣ ਕੁਮਾਰ ਨੂੰ ਪੁੱਛਣਾ ਚਾਹੀਦਾ ਹੈ ਪੁਲਿਸ ਨੂੰ ਵੀ ਤੂੰ ਕੀ ਕੀ ਗਲਤ ਕੰਮ ਕੀਤੇ ਨੇ ਔਰ ਮੈਂ ਤਾਂ ਸਿਰਫ ਇਹ ਗੱਲ ਕਮਾਂਗਾ ਵੀ ਬੋਸ ਕੋ ਐਟ ਨਾਲ ਲਗਾਣਾ ਉਹ ਵੀ ਇੱਕ ਜੁਰਮ ਹੈ ਐਸਆਈ ਐਕਟ ਨਾਲ ਲਗਾਣਾ ਉਹ ਵੀ ਇੱਕ ਜੁਰਮ ਹੈ ਦੋ ਮੁਕਦਮੇ ਅਲੱਗ-ਅਲੱਗ ਦਰਜ ਹੋਣੇ ਚਾਹੀਦੇ ਨੇ ਦੋਨਾਂ ਦੇ ਅਲੱਗ-ਅਲੱਗ ਸਰਕਮਸਟੈਂਸਸ ਨੇ ਦੋਨਾਂ ਦੀਆਂ ਅਲੱਗ ਘਟਨਾ ਨੇ ਪੁਲਿਸ ਨੇ ਸਿਰਫ ਉਹਦੀ ਖਾਣਾ ਪੂਰਤੀ ਕਰਨ ਵਾਸਤੇ ਉਹਨੂੰ ਇੱਕ ਹੀ ਘਟਨਾ ਦੇ ਵਿੱਚ ਜੋੜ ਕੇ ਉਹ ਰਿਪੋਰਟ ਹੀ ਦਰਜ ਕੀਤੀ ਹੈ ਔਰ ਬਦਕਿਸਮਤੀ ਦੀ ਗੱਲ ਇੱਕ ਹੋਰ ਆ ਉਹ ਐਫਆਰਆਈ ਅੱਜ ਤੱਕ ਕਿਸੇ ਨੂੰ ਦਿੱਤੀ ਨਹੀਂ ਨੈਟ ਤੇ ਪਾਈ ਆ ਪਰ ਉਹਨੂੰ ਲੋਕ ਕਰਤਾ ਉਹ ਦੀ ਅਫਰਦੀ ਕਾਪੀ ਅਜੇ ਨਾ ਸਾਨੂੰ ਮਿਲੀ ਹੈ ਤਾਂ ਕਿ ਅਸੀਂ ਉਹਦੇ ਕੋਈ ਕਾਰਵਾਈ ਕਰ ਸਕੀਏ ਉਹਨੇ ਆਪ ਉਹਦੀ ਅਫਰਦੀ ਕਾਪੀ ਲੈ ਕੇ ਫੋਨ ਦੇ ਵਿੱਚ ਆਪਣੀ ਜ਼ਮਾਨਤ ਵੀ ਲਾ ਲਈ ਆ ਸਰ ਆਪਾਂ ਇਹ ਚੀਜ਼ ਕਹਿ ਸਕਦੇ ਆ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪ੍ਰਸ਼ਾਸਨ ਜਿਹੜਾ ਆ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਸੁਣ ਰਿਹਾ ਐਫਆਰ ਦੀ ਕਾਪੀ ਨਹੀਂ ਦੇ ਰਿਹਾ ਤੁਹਾਡੇ ਕਹਿਣ ਦੇ ਮੁਤਾਬਿਕ ਗਈ ਹੈ ਕਿ ਇੰਟੈਰੋਗੇਟ ਜਿਹੜਾ ਆ ਉਹਨੂੰ ਕੁਸ਼ਲ ਕੁਮਾਰ ਨੂੰ ਕੀਤਾ ਜਾਵੇ ਕਿਤੇ ਇਸ ਕਰਕੇ ਤੇ ਨਹੀਂ ਇੰਟੈਰੋਗੇਟ ਕਰ ਰਹੇ ਹੋ ਕਿ ਵਿੱਚ ਸੀਨੀਅਰ ਅਧਿਕਾਰੀਆਂ ਦੇ ਨਾਮ ਆਣ ਕੇ ਗੱਲ ਨੂੰ ਦੇਖੋ ਇਹ ਤਾਂ ਗੱਲ ਤੁਹਾਡੀ ਬਿਲਕੁਲ ਠੀਕ ਆ ਊਸ਼ਣ ਕੁਮਾਰ ਦੀ ਇੰਟੈਰੋਗੇਸ਼ਨ ਹੋਣੀ ਚਾਹੀਦੀ ਆ ਸਹੀ ਤੱਥ ਸਾਹਮਣੇ ਆਣੇ ਚਾਹੀਦੇ ਨੇ ਵੀ ਇਹ ਕਿੱਥੇ ਕਿੱਥੇ ਕਮਾਈਆਂ ਕਰਦਾ ਕਿਹੜੇ-ਕਿਹੜੇ ਅਫਸਰਾਂ ਉੱਤੇ ਪੈਸੇ ਦਿੰਦਾ ਇਹ ਭੂਸ਼ਣ ਕੁਮਾਰ ਬਿਹਤਰ ਦੱਸ ਸਕਦਾ ਔਰ ਭੂਸ਼ਣ ਕੁਮਾਰ ਤੇ ਜਿਹੜੀਆਂ ਧਾਰਾ ਲਾਈਆਂ ਨੇ ਬਿਲਕੁਲ ਨਾਰਮਲ ਧਾਰਾ ਲਾਈਆਂ ਨੇ ਜਿਹਦੇ ਨਾਲ ਮੌਕੇ ਤੇ ਦੀ ਜ਼ਮਾਨਤ ਹੋ ਜੇ ਐਡਾ ਵੱਡਾ ਉਹਨੇ ਜੁਰਮ ਕੀਤਾ ਹੋਵੇ ਪੰਜਾਬ ਦੇ ਵਿੱਚ ਦਸਮ ਗੁਰੂਆਂ ਦੀ ਚਰਨ ਛੋਹ ਧਰਤੀ ਆ ਜਿਹੜਾ ਪੰਜਾਬ ਹੈ ਪੰਜਾਬੀ ਲੋਕਾਂ ਦੀ ਇੱਜ਼ਤ ਬਚਾਉਂਦੇ ਨੇ ਪੁਲਿਸ ਵੀ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਆ ਪਰ ਇਹ ਦੁਸ਼ਤ ਜਿਹੜਾ ਇਹਦੀ ਕੋਈ ਅਫਸਰ ਮਦਦ ਕਰਦਾ ਉਹਦੀ ਵੀ ਗੁਜਾਹ ਸਾਹਮਣੇ ਆਣੀ ਚਾਹੀਦੀ ਹੈ ਠੀਕ ਹੈ